ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੌਬ ਢਿੱਲੋਂ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦਾ ਕਰਤਾ ਧਰਤਾ ਹੈ ਤੇ ਇਸ ਬਾਰੇ ਥੋੜ੍ਹੀ ਜਾਣ ਪਹਿਚਾਣ ਕਰਾਉਣਾ ਚਾਹੁੰਦੇ ਹਾਂ। ਪਿਛਲੇ ਐਤਵਾਰ ਦੀ ਗੱਲ ਕਰੀਏ ਤਾਂ ਇਸ ਨੇ ਜਨਰਲ ਬਾਡੀ ਦੇ ਵਿੱਚ ਡਾਕਟਰ ਤਰਲੋਚਨ ਸਿੰਘ ਨਾਹਲ ਨੂੰ ਜਨਰਲ ਬਾਡੀ ਦੇ ਵਿੱਚ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਤੇ
ਫਲੋਰ ਤੋਂ ਆ ਰਿਹਾ ਤੁਹਾਡੇ ਪਾਸ, ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਉਹ 'ਚ ਕੋਈ ਵਿਘਨ ਨਹੀਂ ਪਾਇਆ। ਇਹ ਹੁਣ ਸੰਗਤ ਦਾ ਮੁੱਦਾ ਹੈ। Agenda from the floor, it's a legal process, it's a parliamentary process. ਸੋ ਮੇਰੀ ਕਿਰਪਾ ਕਰ ਹੁਣ ਤੁਸੀਂ ਮੈਨੂੰ ਟਾਈਮ ਦਿੱਤਾ।
ਸੰਗਤ ਦਾ ਫੈਸਲਾ ਵਾ ਤੇ ਜਦੋਂ
ਮੈਂ 2 ਸਾਲ ਦੀ ਜਿਹੜੀ ਚੱਲ ਰਿਹਾ। ਸਾਰਿਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਮੈਂ ਬੇਨਤੀ ਕਰਾਂ।
ਕੁਝ ਮਹੀਨੇ ਪਹਿਲਾਂ ਦੀ ਇਸ ਵੀਡੀਓ ਨੂੰ ਸੁਣੋ।
ਸਾਰਿਆਂ ਨੇ, ਖਾਲਿਸਤਾਨੀਆਂ ਨੇ, ਬਾਕੀ ਦਿਆਂ ਨੇ ਬੜਾ ਕੀਰਤਨ ਦਾ ਆਨੰਦ ਮਾਣ ਰਿਹਾ ਹੈਗਾ। ਤੁਸੀਂ ਆਪਣੀ ਖਾਲਿਸਤਾਨ ਦੀ ਰੈਲੀ ਕੱਢ ਲਈ ਹੈਗੀ ਆ। ਹੁਣ ਇਸ ਵੇਲੇ ਇਸ਼ੂ ਇਹ ਆ ਕਿ ਤੁਸੀਂ ਪ੍ਰਾਪਰਟੀ ਤੇ ਨਹੀਂ ਆ ਸਕਦੇ। ਤੁਹਾਨੂੰ ਪੁਲਿਸ ਨੇ 5 ਮਿੰਟ ਦੇਣੇ ਆ, 5 ਮਿੰਟ ਦੇਣੇ ਆ। ਤੇ ਤੁਹਾਨੂੰ ਕਿਹਾ ਵੀ ਤੁਸੀਂ ਖਾਲਿਸਤਾਨ ਦੇ ਫਲੈਗ ਲੈ ਕੇ ਬਾਹਰ ਚਲੇ ਜਾਓ, ਨਹੀਂ ਤਾਂ police will take action. 5 minutes.
So just clarify very clearly, flags over here, but they can stay up here. Okay? Can we do that? Can we move them off?
Yeah, I can move it. I can do
And the poster, is a poster staying?
No, I'll move that.
Here?
I'll move
ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਮਹੀਨਾ ਗੁਰਦਾਸ ਮਾਨ ਦੀ ਐਡਵਰਟਾਈਜ਼ਮੈਂਟ ਵਾਲਾ ਟਰੱਕ ਤਾਂ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਖੜ੍ਹਨ ਦਿੱਤਾ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਪੁਲਿਸ ਬੁਲਾ ਕੇ ਲੁਹਾਈ ਗਈ। ਇਸੇ ਤਰ੍ਹਾਂ ਲੰਗਰ ਹਾਲ ਵਿੱਚੋਂ ਵੀ ਤਸਵੀਰ ਲੁਹਾਈ ਤੇ ਜਦੋਂ ਸੰਗਤ ਨੇ ਵਾਪਸ ਲਾਉਣ ਨੂੰ ਕਿਹਾ ਤਾਂ ਬੌਬ ਨੇ ਕਿਹਾ ਕਿ $51,000 ਦੀ ਸੇਵਾ ਕਰੋ।
ਪੁੱਛਣ ਲੱਗੀ ਆ, ਦੇਖੋ ਸੰਗਤ ਕੋਲੇ ਖੜ੍ਹੀ ਆ, ਇਹਨਾਂ ਲੋਕਾਂ ਨੇ ਗੁਰੂ ਘਰ ਦਾ ਪੈਸਾ ਬਰਬਾਦ ਕਰਨ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ। ਪਰ ਇਹ ਮੈਨੇਜ ਕਮੇਟੀ ਧੱਕਾ ਕਰਨ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ। ਸਾਧ ਸੰਗਤ ਜੀ ਦੇਖੋ, ਇਹਨਾਂ ਨੇ ਤੁਹਾਡੀ ਮਨੀ ਨਹੀਂ ਵੇਸਟ ਕਰ ਰਹੇ, ਇਹ ਹਰਾਸ ਵੀ ਕਰ ਰਹੇ ਆ ਗੁਰਦੁਆਰੇ 'ਚ। ਕੱਲ੍ਹ ਨੂੰ ਕੋਈ ਲੜਾਈ ਹੋ ਗਈ ਤਾਂ ਉਹਦੀ ਜ਼ਿੰਮੇਵਾਰ ਮੈਨੇਜ ਕਮੇਟੀ ਹੋਊਗੀ, ਹੋਰ ਕੋਈ ਨਹੀਂ ਹੋਊਗਾ।
ਇੱਥੋਂ ਤੱਕ ਕਿ ਬੰਦੀ ਸਿੰਘਾਂ ਦੇ ਬੈਨਰ ਵੀ ਲੁਹਾਏ ਗਏ।
मजहब की बातें लाते हैं, लेकिन मुझे अफसोस है कि मजहब की बात लाके वो इतिहास भूल जाते हैं। सिख मजहब का क्रिएशन क्यों हुआ है, कैसे हुआ? ये क्रिएशन हिंदू मजहब को बचाने के लिए हुआ था।
सरदार है। ये जो दो सिक्योरिटी गार्ड ने उनको मार दिया ना, that was wrong because you trust somebody and he should have gone out and on the road or something is another matter. But to be in the confidence. In fact, Sonia Gandhi wanted them transferred.
ਸੰਗਤ ਵੱਲੋਂ ਜਨਰਲ ਬਾਡੀ ਕਰਾਉਣ ਦੇ ਲਈ ਦਸਤਖਤ ਮੁਹਿੰਮ ਚਲਾਈ ਗਈ, ਪਰ ਪੁਲਿਸ ਦੇ ਜ਼ੋਰ ਨਾਲ ਉਹ ਵੀ ਬੰਦ ਕਰਵਾਈ। ਕੀ ਇਹ ਬੇਇਨਸਾਫੀ ਨਹੀਂ? ਭਾਰਤੀ ਕੌਂਸਲੇਟ ਵੱਲੋਂ ਗੁਰਦੁਆਰਿਆਂ ਦੇ ਵਿੱਚ ਦਖਲ ਅੰਦਾਜ਼ੀ ਨੂੰ ਲੈ ਕੇ ਅਮਰੀਕਾ ਦੇ 96 ਗੁਰਦੁਆਰਿਆਂ ਨੇ ਉਹਨਾਂ ਦੀ ਐਂਟਰੀ ਤੇ ਬੈਨ ਲਾ ਦਿੱਤਾ ਸੀ। ਪਰ ਬੌਬ ਢਿੱਲੋਂ ਨੇ ਭਾਰਤੀ ਅਖਬਾਰਾਂ ਦੇ ਵਿੱਚ ਬਿਆਨ ਦਿੱਤਾ ਕਿ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਬੈਨ ਨਹੀਂ। ਸਿਰਫ ਗੱਲ ਇੱਥੇ ਹੀ ਬਸ ਨਹੀਂ ਹੋਈ, ਇਸ ਨੇ ਭਾਰਤੀ ਕੌਂਸਲੇਟ ਨੂੰ ਗੁਰਦੁਆਰਾ ਸਾਹਿਬ ਬੁਲਾ ਕੇ ਸਨਮਾਨ ਵੀ ਕੀਤਾ। ਬੌਬ ਢਿੱਲੋਂ ਦੀਆਂ ਆਪਣੇ ਨਿੱਜੀ ਦੋਸਤਾਂ ਤੇ ਚਹੇਤਿਆਂ ਨੂੰ ਗੁਰੂ ਘਰ ਵੱਲੋਂ ਅਲੱਗ-ਅਲੱਗ ਸਮੇਂ ਮਦਦ ਦੇਣ ਦੀਆਂ ਦਰਜਨਾਂ ਕਹਾਣੀਆਂ ਪ੍ਰਚਲਿਤ ਨੇ। ਠੇਕੇ ਦੇਣੇ ਤੇ ਗੁਰਦੁਆਰੇ ਦੇ ਚੈੱਕ ਦੇਣੇ ਆਮ ਜਿਹੀ ਗੱਲ ਹੈ। ਇਸ ਦੇ ਵਿਰੁੱਧ ਆਵਾਜ਼ ਕੱਢਣ ਵਾਲਿਆਂ ਨੂੰ ਅਦਾਲਤਾਂ ਦੇ ਚੱਕਰ ਕੱਟਣੇ ਪੈਂਦੇ ਨੇ। ਸੰਗਤ ਸੈਨ ਹੋਜ਼ੇ ਇਲੈਕਸ਼ਨ ਕਰਾਉਣ ਦੇ ਲਈ ਅਦਾਲਤ ਵਿੱਚ ਪਿਛਲੇ 5 ਸਾਲ ਤੋਂ ਖੱਜਲ ਖੁਆਰ ਹੋ ਰਹੀ ਹੈ। ਇਹ ਕੁਝ ਕੇਸਾਂ ਦੀ ਲਿਸਟ ਹੈ ਜਿਸ ਵਿੱਚ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਬ ਢਿੱਲੋਂ ਹੀ ਵਿਰੋਧੀ ਧਿਰ ਦਾ ਮੁੱਖ ਲੀਡਰ ਹੈ ਤੇ ਉਹ ਸੈਨ ਹੋਜ਼ੇ ਬੈਠ ਕੇ ਗੁਰਦੁਆਰਾ ਸਾਹਿਬ ਫਰੀਮਾਂਟ ਚਲਾਉਣਾ ਚਾਹੁੰਦਾ ਹੈ। ਫਰੀਮਾਂਟ ਦੀ ਸੰਗਤ ਨੂੰ ਇਸ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।